ਬਾਂਕਾਂ ਲਿਆਦੇ
ਪੈਰ ਦੀਆਂ, ਬਾਂਕਾਂ ਲਿਆਦੇ ਪੈਰ ਦੀਆਂ, ਤੇ ਧਮਕਾਂ ਪੈਣ ਗੀਆਂ, ਅੱਡੀ ਵੱਜੂ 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 ਤੇ ਧਮਕਾਂ ਪੈਣ ਗੀਆਂ।
ਅੱਡੀ ਵੱਜੂ ਗੁਰਪ੍ਰੀਤ ਫੁੱਫੜ ਨੇ ਪੈਗ ਸ਼ੈਗ ਲਾ ਲਿਆ।
ਗੁਰਪ੍ਰੀਤ ਫੁੱਫੜ ਨੇ ਪੈਗ ਸ਼ੈਗ ਲਾ ਲਿਆ। ਗੁਰਪ੍ਰੀਤ ਫੁੱਫੜ ਨੇ ਪੈਗ ਸ਼ੈਗ ਲਾ ਲਿਆ।
ਪੈਗ ਲਗਾ ਲਿਆ ਪੀਪੇ ਨਾਲ।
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 ਚੜ੍ਹ ਗਈ ਏ
ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ, ਚੜ੍ਹ ਗਈ ਏ ਤਰੀਕੇ ਨਾਲ।
ਕੁੜੇ, ਕੀ ਗੱਲ, ਗੁਰਪ੍ਰੀਤ ਰੁੱਸਿਆ ਖੜਾ?
ਨਹੀਂ, ਆਹੋ, ਪੁੱਛ ਲੈ।
ਕਿ ਵਹੁਟੀ ਨਾਲ ਨਹੀਂ ਆਈ ਲੱਗਦੀ? ਵਹੁਟੀ ਨਾਲ ਨਹੀਂ ਆਈ ਮੇਰੇ ਕਰਕੇ। ਇਹਨੂੰ ਪਤਾ ਵੀ ਆ ਖੜੀ ਹੈ। ਗੁਰਪ੍ਰੀਤ ਮੁੰਡੇ ਨੇ ਚੀਰਾ ਰੰਗਾ ਲਿਆ। ਫੇਸ ਉਧਰ।
ਮੁੰਡੇ ਨੇ ਚੀਰਾ ਰੰਗਾ ਲਿਆ।
ਗੁਰਪ੍ਰੀਤ ਮੁੰਡੇ ਨੇ ਚੀਰਾ ਰੰਗਾ ਲਿਆ।
ਗੁਰਪ੍ਰੀਤ ਮੁੰਡੇ ਨੇ ਚੀਰਾ ਰੰਗਾ ਲਿਆ।
ਚੀਰਾ ਰੰਗਾਇਆ ਗੋਲਾ ਨਾਰੀ ਰੰਗ ਦਾ।
ਮੈਂ ਕਿਹਾ ਚੀਰਾ ਰੰਗਾਇਆ ਗੋਲਾ ਨਾਰੀ ਰੰਗ ਦਾ।
ਹਾਏ ਨੀ ਬਦੋ ਬਦੀ,
ਹਾਏ ਨੀ ਬਦੋ ਬਦੀ,
ਹਾਏ ਨੀ ਮੱਲੋ ਜੋਰੀ ਸਾਡੇ ਕੋਲੋਂ।
ਹਾਏ ਨੀ ਮੱਲੋ ਜੋਰੀ ਸਾਡੇ ਕੋਲੋਂ ਦਿਲ ਮੰਗਦਾ। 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 ਹਾਏ ਨੀ ਮੱਲੋ ਜੋਰੀ ਸਾਡੇ ਕੋਲੋਂ ਦਿਲ ਮੰਗਦਾ।
ਇੱਕ ਘੜੇ ਵਿੱਚ ਮੁੱਠ ਬਾਜਰਾ।
ਇੱਕ ਘੜੇ ਵਿੱਚ ਮੁੱਠ ਬਾਜਰਾ।
ਇੱਕ ਘੜੇ ਵਿੱਚ ਰੂੰ।
ਇੱਕ ਘੜੇ ਵਿੱਚ ਰੂੰ।
ਸੱਚ ਤੈਨੂੰ ਮੈਂ ਦੱਸਦੀ
ਵੇ ਸੱਚ ਤੈਨੂੰ ਮੈਂ ਦੱਸਦੀ।
ਬੜਾ ਮਜਾਜੀ ਤੂੰ,
ਵੇ ਸੱਚ ਤੈਨੂੰ ਮੈਂ ਦੱਸਦੀ। ਬੜਾ ਮਜਾਜੀ ਤੂੰ, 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 ਸੱਚ ਤੈਨੂੰ ਮੈਂ ਦੱਸਦੀ।
ਬੋਲੀ ਪਾਵਾਂ ਸ਼ਗਨ ਮਨਾਵਾਂ,
ਬੋਲੀ ਪਾਵਾਂ ਸ਼ਗਨ ਮਨਾਵਾਂ,
ਬੋਲੀ ਪਾਵਾਂ ਸ਼ਗਨ ਮਨਾਵਾਂ,
ਬੋਲੀ ਪਾਵਾਂ ਸ਼ਗਨ ਮਨਾਵਾਂ।
ਸ਼ਗਨਾਂ ਦੇ ਦਿਨ ਆਏ ਸ਼ਾਮ ਜੀ ਕਿੱਥੇ
ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ, ਸ਼ਾਮ ਜੀ ਕਿੱਥੇ ਕਡੇਰੇ ਲਾਏ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ,
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ,
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ,
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਮੁੰਡੇ ਦਾ ਚਾਚਾ,
ਮੁੰਡੇ ਦਾ ਚਾਚਾ,
ਮੁੰਡੇ ਦਾ ਚਾਚਾ ਪੱਟ ਲਈਏ ਅੱਖ ਮਾਰ ਕੇ,
ਮੁੰਡੇ ਦਾ ਚਾਚਾ ਪੱਟ ਲਈਏ ਅੱਖ ਮਾਰ ਕੇ, ਮੁੰਡੇ ਦਾ ਚਾਚਾ ਪੱਟ ਲਈਏ ਅੱਖ ਮਾਰ ਕੇ, ਮੁੰਡੇ ਦਾ ਚਾਚਾ ਪੱਟ ਲਈਏ ਅੱਖ ਮਾਰ ਕੇ, ਮੁੰਡੇ ਦਾ ਚਾਚਾ ਪੱਟ ਲਈਏ ਅੱਖ ਮਾਰ ਕੇ, ਮੁੰਡੇ ਦਾ ਚਾਚਾ ਪੱਟ ਲਈਏ ਅੱਖ ਮਾਰ ਕੇ, ਮੁੰਡੇ ਦਾ ਚਾਚਾ ਪੱਟ ਲਈਏ ਅੱਖ ਮਾਰ ਕੇ।
ਰਾਇਆ ਰਾਇਆ ਰਾਇਆ।
ਨੀ ਮੈਂ ਕਿਹਾ ਰਾਇਆ ਰਾਇਆ ਰਾਇਆ।
ਨੀ ਮੁੰਡੇ ਦਾ ਤਾਇਆ,
ਨੀ ਮੁੰਡੇ ਦਾ ਤਾਇਆ, ਨੀ ਮੁੰਡੇ ਦਾ ਤਾਇਆ, ਮੁੱਛਾਂ ਚੜਾਉਂਦਾ ਆਇਆ, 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 ਨੀ ਮੁੰਡੇ ਦਾ ਤਾਇਆ।
ਮੁੱਛਾਂ ਚੜਾਉਂਦਾ ਆਇਆ, ਬੋਕ ਬੁਲਾਉਂਦਾ ਆਇਆ।
ਮੈਂ ਕਿਹਾ ਬੋਕ ਬੁਲਾਉਂਦਾ ਆਇਆ।
ਮੈਂ ਕਿਹਾ ਬੋਕ ਬੁਲਾਉਂਦਾ ਆਇਆ।
ਨੀ ਮੁੰਡੇ ਦਾ ਤਾਇਆ, ਨੀ ਮੁੰਡੇ ਦਾ ਤਾਇਆ, ਬੋਕ ਬੁਲਾਉਂਦਾ ਆਇਆ, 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 ਨੀ ਮੁੰਡੇ ਦਾ ਤਾਇਆ।
ਇਹ ਕੀ ਲੱਗਦਾ ਮੁੰਡੇ ਦਾ?
ਇਹ ਵੀ ਤਾਇਆ ਹੀ ਆ, ਤਾਇਆ।
ਤਾਇਆ।
ਇਹ ਕੈਨੇਡਾ ਵਾਲਾ ਤਾਇਆ।
ਚਾਚਾ ਕੈਨੇਡਾ ਵਾਲਾ। ਰੁਪਈਆ ਕਿੰਨਾ ਦਾ? 500
ਰੁਪਈਆ ਦੇ ਵੀ ਹੋਰ 500।
ਕੋਈ ਨਹੀਂ ਫਿਰ, ਕੋਈ ਨਹੀਂ, ਤੂੰ ਲਾਇਆ ਹੀ, ਹੁਣ ਮੈਂ ਆ ਗਈ। ਵੇ ਜਦ ਮੁੰਡੇ। ਹੈਲੋ।
ਹੈਲੋ।
ਬੁੱਗੇ ਘੜੀ ਕੇ ਬਾਅਦ ਬੰਦ ਦੇਖ ਲੈ ਫਿਰ।
ਹੈਲੋ।
ਸੋਹਣੇ ਜੇ ਮੁੰਡੇ ਨੇ ਕੈਂਠਾ ਕਢਾ ਲਿਆ,
ਸੋਹਣੇ ਜੇ ਮੁੰਡੇ ਨੇ ਕੈਂਠਾ ਕਢਾ ਲਿਆ।
ਸੋਹਣੇ ਜੇ ਮੁੰਡੇ ਨੇ ਕੈਂਠਾ ਕਢਾ ਲਿਆ।
ਸੋਹਣੇ ਜੇ ਮੁੰਡੇ ਨੇ ਕੈਂਠਾ ਕਢਾ ਲਿਆ।
ਗਲੀ ਓ ਗਲੀ ਚਮਕਾਉਂਦਾ ਫਿਰੇ।
ਮੈਂ ਕਿਹਾ ਗਲੀ ਓ ਗਲੀ ਚਮਕਾਉਂਦਾ ਫਿਰੇ।
ਮੱਲੋ ਮੱਲੀ ਮੁਹੱਬਤਾਂ
ਪਾਉਂਦਾ ਫਿਰੇ। ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ। ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ। ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ। ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ। ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ। ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ।
ਬਈ ਨਵੀਂ ਬਹੂ ਮੁਕਲਾਵੇ ਆਈ।
ਨਵੀਂ ਬਹੂ ਮਕਲਾਵੇ ਆਈ।
ਨਵੀਂ ਬਹੂ ਮੁਕਲਾਵੇ ਆਈ।
ਨਵੀਂ ਬਹੂ ਮਕਲਾਵੇ ਆਈ।
ਧਰਤੀ ਪੈਰ ਨ ਲਾਵੇ ਬਈ ਧਰਤੀ ਨੱਚੇ ਅੰਬਰ ਨੱਚੇ।
ਬਈ ਧਰਤੀ ਨੱਚੇ ਅੰਬਰ ਨੱਚੇ।
ਨੈਣ ਜਦੋਂ ਮਟਕਾਵੇ ਬਈ ਲੰਬਾ ਲੰਮਾ ਲਹਿਰਾ ਲਹਿਰਾ।
ਬਈ ਲੰਮਾ ਲੰਮਾ ਲਹਿਰਾ ਲਹਿਰਾ।
ਪਤਲਾ ਲੱਕ ਹਲਾਵੇ ਕਿਧਰੋਂ ਸੁਣ ਮਾਹੀਆ।
ਹੋ ਕਿਧਰੋਂ ਸੁਣ ਮਾਹੀਆ।
ਹੀਰ ਬੋਲੀਆਂ ਪਾਵੇ।
ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ। ਹੀਰ ਬੋਲੀਆਂ ਪਾਵੇ। ਕਿਧਰੋਂ ਸੁਣ ਮਾਹੀਆ।
ਬਾਰੀ ਬਾਰੀ ਬਰਸੀ ਖੱਟਣ ਗਈ ਸੀ।
ਨੀ ਬਾਰੀ ਬਾਰੀ ਬਰਸੀ ਖੱਟਣ ਗਈ ਸੀ। ਵੇ ਤੇਰਾ ਭਾਈ ਚੱਲਦਾ ਨਹੀਂ।
ਅਨੂਪ ਸਿਆਂ ਤਾਇਆ ਤੇ ਅਨੂਪ ਦੀ ਅਨੂਪੀ। ਨੀ ਹੋਰ ਆ ਜਾ ਕੁੜੇ ਅਨੂਪੋ, ਤੂੰ ਤਾਂ ਕੱਦੀ ਫਿਰਦੀ ਆਂ, ਤਾਇਆ ਹੁਣ ਆਇਆ। ਨੀ ਬਾਰੀ ਬਾਰੀ ਬਰਸੀ ਖੱਟਣ ਗਈ ਸੀ।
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 ਖੱਟ ਕੇ ਲਿਆਂਦੀ ਰਾਈ।
ਖੱਟ ਕੇ ਲਿਆਂਦੀ ਰਾਈ।
ਨੀ ਕੌਡੀ ਬਾਡੀ ਖੇਡਦੀ।
ਨੀ ਕੌਡੀ ਬਾਡੀ ਖੇਡਦੀ।
ਅਨੂਪ ਕੌਰ ਤਾਈ।
ਨੀ ਕੌਡੀ ਬਾਡੀ ਖੇਡਦੀ। ਅਨੂਪ ਕੌਰ ਤਾਈ। ਨੀ ਕੌਡੀ ਬਾਡੀ ਖੇਡਦੀ। ਅਨੂਪ ਕੌਰ ਤਾਈ। ਨੀ ਕੌਡੀ ਬਾਡੀ ਖੇਡਦੀ। ਅਨੂਪ ਕੌਰ ਤਾਈ। ਨੀ ਕੌਡੀ ਬਾਡੀ ਖੇਡਦੀ। ਅਨੂਪ ਕੌਰ ਤਾਈ। ਨੀ ਕੌਡੀ ਬਾਡੀ ਖੇਡਦੀ। ਅਨੂਪ ਕੌਰ ਤਾਈ। ਨੀ ਕੌਡੀ ਬਾਡੀ।
ਕੁੜੇ ਗਲਤ ਹੋ ਗਿਆ।
ਨੀ ਕੀ ਹੋ ਗਿਆ?
ਅਨੂਪ ਕੌਰ ਤਾਈ ਨੀ।
ਅੱਛਾ।
ਨੀ ਕੌਡੀ ਬਾਡੀ ਖੇਲਦੀ ਅਨੂਪ ਵਾਲੀ ਵਹੁਟੀ ਨੀ।
ਕੌਡੀ ਬਾਡੀ ਖੇਡਦੀ ਅਨੂਪ ਵਾਲੀ ਵਹੁਟੀ। ਕੌਡੀ ਬਾਡੀ ਖੇਡਦੀ ਅਨੂਪ ਵਾਲੀ ਵਹੁਟੀ। ਕੌਡੀ ਬਾਡੀ ਖੇਡਦੀ ਅਨੂਪ ਵਾਲੀ ਵਹੁਟੀ ਨੀ ਕੋਟੀ ਬਾਟੀ ਖੇਡਦੀ। ਅਨੂਪ ਵਾਲੀ ਵਹੁਟੀ ਨੀ ਕੋਟੀ ਬਾਟੀ ਖੇਡਦੀ। ਅਨੂਪ ਵਾਲੀ ਵਹੁਟੀ ਨੀ ਕੋਟੀ ਬਾਟੀ ਖੇਡਦੀ। ਅਨੂਪ ਵਾਲੀ ਵਹੁਟੀ।
ਵੇ ਅਨੂਪ ਸਿਆਂ, ਕੀ ਗੱਲ ਰੁੱਸਿਆ ਹੋਇਆ?
ਆਹੋ।
ਆ ਵਹੁਟੀ ਤਾਂ ਖਾੜੇ 'ਚ ਫਿਰਦੀ ਆ, ਤੂੰ ਕਿਤੇ ਗੋਲ ਗੱਪੇ ਹੀ ਖਾਈ ਜਾਂਦਾ। ਕਿੱਥੇ ਆ ਅਨੂਪ ਸਿਆਂ? ਕਿੱਥੇ ਆ? ਵੇਲ ਕਰਾਉਣ ਦਾ ਮਾਰਾ ਅਨੂਪ ਸਿਓ ਲੁਕੇ ਗਿਆ।
ਵੇਲ ਕਰਾਉਣ ਦਾ ਮਾਰਾ ਅਨੂਪ ਸਿਆਂ ਲੁਕੇ ਗਿਆ।
ਵੇਲ ਕਰਾਉਣ ਦਾ ਮਾਰਾ ਅਨੂਪ ਸਿਆਂ ਲੁਕੇ ਗਿਆ।
ਵੇਲ ਕਰਾਉਣ ਦਾ ਮਾਰਾ ਅਨੂਪ ਸਿਆਂ ਲੁਕੇ ਗਿਆ। ਵੇਲ ਕਰਾਉਣ ਦਾ ਮਾਰਾ ਅਨੂਪ ਸਿਆਂ ਲੁਕੇ ਗਿਆ। ਵੇਲ ਕਰਾਉਣ ਦਾ ਮਾਰਾ ਅਨੂਪ ਸਿਆਂ ਲੁਕੇ ਗਿਆ। ਵੇਲ ਕਰਾਉਣ ਦਾ ਮਾਰਾ ਅਨੂਪ ਸਿਆਂ ਲੁਕੇ ਗਿਆ। ਵੇਲ ਕਰਾਉਣ ਦਾ ਮਾਰਾ ਅਨੂਪ ਸਿਆਂ ਲੁਕੇ ਗਿਆ।
ਰਾਇਆ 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 ਨੀ ਮੁੰਡੇ ਦਾ ਤਾਇਆ।
ਰਾਇਆ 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 ਨੀ ਮੁੰਡੇ ਦਾ ਤਾਇਆ।
ਮੁੱਛਾਂ ਚੜਾਉਂਦਾ ਆਇਆ ਨੀ ਮੁੰਡੇ ਦਾ ਤਾਇਆ।
ਮੁੱਛਾਂ ਚੜਾਉਂਦਾ ਆਇਆ ਨੀ ਮੁੰਡੇ ਦਾ ਤਾਇਆ। ਮੁੱਛਾਂ ਚੜਾਉਂਦਾ ਆਇਆ ਨੀ ਮੁੰਡੇ ਦਾ ਤਾਇਆ। ਮੁੱਛਾਂ ਚੜਾਉਂਦਾ ਆਇਆ ਨੀ ਮੁੰਡੇ ਦਾ ਤਾਇਆ। ਮੁੱਛਾਂ ਚੜਾਉਂਦਾ ਆਇਆ ਨੀ ਮੁੰਡੇ ਦਾ ਤਾਇਆ। ਮੁੱਛਾਂ ਚੜਾਉਂਦਾ ਆਇਆ ਨੀ ਮੁੰਡੇ ਦਾ ਤਾਇਆ।
ਦੌਣਾ ਤੇਰੀਆਂ ਮੁੱਛਾਂ ਤੇ।
ਵੇ ਦੌਣਾ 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 ਤੇਰੀਆਂ ਮੁੱਛਾਂ ਤੇ।
ਉੱਚਾ ਚੁਬਾਰਾ ਪਾਉਣਾ ਤੇਰੀਆਂ
ਮੁੱਛਾਂ ਤੇ। ਉੱਚਾ ਚੁਬਾਰਾ ਪਾਉਣਾ ਤੇਰੀਆਂ ਮੁੱਛਾਂ ਤੇ। ਉੱਚਾ ਚੁਬਾਰਾ ਪਾਉਣਾ ਤੇਰੀਆਂ ਮੁੱਛਾਂ ਤੇ। ਉੱਚਾ ਚੁਬਾਰਾ ਪਾਉਣਾ ਤੇਰੀਆਂ ਮੁੱਛਾਂ ਤੇ। ਉੱਚਾ ਚੁਬਾਰਾ ਪਾਉਣਾ ਤੇਰੀਆਂ ਮੁੱਛਾਂ ਤੇ। ਉੱਚਾ ਚੁਬਾਰਾ ਪਾਉਣਾ ਤੇਰੀਆਂ ਮੁੱਛਾਂ ਤੇ। ਉੱਚਾ ਚੁਬਾਰਾ ਪਾਉਣਾ ਤੇਰੀਆਂ ਮੁੱਛਾਂ ਤੇ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਟਿੱਕੀਆਂ ਬਾਜ ਨਾ ਮੱਥੇ ਸੌਂਦੇ।
ਟਿੱਕਿਆਂ ਬਾਜ ਨਾ ਮੱਥੇ ਸੌਂਦੇ।
ਵੰਗਾਂ ਬਾਝ ਕੜਾਈਆਂ ਨੀ ਸੱਗੀ ਫੁੱਲ ਸਿਰਾਂ ਤੇ ਸੌਂਦੇ।
ਨੀ ਸੱਗੀ ਫੁੱਲ ਸਿਰਾਂ ਤੇ ਸੌਂਦੇ।
ਪੈਰੀਂ ਝਾਂਜਰਾਂ ਪਾਈਆਂ।
ਮੈਂ ਕਿਹਾ ਪੈਰੀਂ ਝਾਂਜਰਾਂ ਪਾਈਆਂ।
ਸੂਬੇਦਾਰਨੀਆਂ।
ਸੂਬੇਦਾਰਨੀਆਂ।
ਬਣ ਕੇ ਮੇਲਣਾਂ ਆਈਆਂ।
ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ। ਬਣ ਕੇ ਮੇਲਣਾਂ ਆਈਆਂ। ਸੂਬੇਦਾਰਨੀਆਂ।
ਤੇਰੇ ਪੈਰ ਨੱਚਣ ਨੂੰ ਕਰਦੇ।
ਤੇਰੇ ਪੈਰ ਨੱਚਣ ਨੂੰ ਕਰਦੇ।
ਨੱਚਦੀ ਕਾਤੇ ਨੀ।
ਤੇਰੇ ਪੈਰ ਨੱਚਣ ਨੂੰ ਕਰਦੇ। ਨੱਚਦੀ ਕਾਤੇ ਨੀ। ਤੇਰੇ ਨੱਚਣ ਨੂੰ ਕਰਦੇ ਨੱਚਦੀ ਕਾਤੇ ਨੀ, ਤੇਰੇ ਪੈਰ ਨੱਚਣ ਨੂੰ ਕਰਦੇ ਨੱਚਦੀ ਕਾਤੇ ਨੀ, ਤੇਰੇ ਪੈਰ ਨੱਚਣ ਨੂੰ ਕਰਦੇ ਨੱਚਦੀ ਕਾਤੇ ਨੀ।
ਮੇਖਾਂ ਮੇਖਾਂ ਮੇਖਾਂ,
ਨੀ ਮੈਂ ਕਿਹਾ ਮੇਖਾਂ ਮੇਖਾਂ ਮੇਖਾਂ,
ਬੁੜੀਆਂ ਤਰਸਦੀਆਂ,
ਨੀ ਬੁੜੀਆਂ ਤਰਸਦੀਆਂ,
ਕਿਹੜੇ ਬੁੜੇ ਵੱਲ ਵੇਖਾਂ
ਬੁੜੀਆਂ ਤਰਸਦੀਆਂ, ਕਿਹੜੇ ਬੁੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ, ਕਿਹੜੇ ਬੁੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ, ਕਿਹੜੇ ਬੁੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ, ਕਿਹੜੇ ਬੁੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ, ਕਿਹੜੇ ਬੁੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ।
ਕਾਲੇ ਜੋਗ ਆਇਆ ਬੁੜੀ,
ਕਾਲਾ ਜੋਗ ਆਇਆ ਬੁੜੀ ਕਿੱਥੇ ਅੱਜ ਨੱਚਦੀ, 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 ਕਾਲਾ ਜੋਗ ਆਇਆ ਬੁੜੀ ਕਿੱਥੇ ਅੱਜ ਨੱਚਦੀ।
ਦੋ ਨਖਰੋਂ ਬੈਠੀਆਂ ਨੇ, ਕਿਤੇ 20 ਜਾਣੀਆਂ ਦੇ ਬੈਗ ਲਈ ਬੈਠੀ ਐ। ਕੁੜੇ ਇੱਥੇ ਕੁਰਸੀ ਨਾ ਤੋੜਦੀ, ਅੱਜ ਅੱਜ ਟਾਈਮ ਹੈ। ਚਿੱਟੀ ਏ ਨੀ ਬੱਦਲੀਏ,
ਕਾਲੀਏ ਨੀ ਬੱਦਲੀਏ,
ਚਿੱਟੀ ਏ ਨੀ ਬੱਦਲੀਏ,
ਕਾਲੀਏ ਨੀ ਬੱਦਲੀਏ,
ਕਿੱਥੇ ਕ ਜਾ ਕੇ
ਬਰਸੇਂਗੀ,
ਅੱਜ ਨੱਚ ਲੈ ਸਵੇਰੇ,
ਤਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ।
ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ,
ਘਰ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਨੱਚਣਾ ਤਾਂ ਨੀ ਮੁੰਡੇ ਦੀਆਂ ਮਾਸੀਆਂ ਸਾਡੇ ਆਈਆਂ,
ਮੁੰਡੇ ਦੀਆਂ ਮਾਸੀਆਂ ਸਾਡੇ ਆਈਆਂ,
ਹਾਲੇ ਤੱਕ ਨਾ ਥਿਆਈਆਂ,
ਨੀ ਹਾਲੇ ਤੱਕ ਨਾ ਥਿਆਈਆਂ,
ਲੁਕਦੀਆਂ ਫਿਰਦੀਆਂ ਨੇ,
ਲੁਕਦੀਆਂ ਫਿਰਦੀਆਂ ਨੇ,
ਪੈਰੀ ਝਾਂਜਰਾਂ ਪਾਈਆਂ, ਲੁਕਦੀਆਂ ਫਿਰਦੀਆਂ ਨੇ,
ਪੈਰੀ ਝਾਂਜਰਾਂ ਪਾਈਆਂ ਲੁਕਦੀਆਂ ਫਿਰਦੀਆਂ ਨੇ, ਪੈਰੀ ਝਾਂਜਰਾਂ ਪਾਈਆਂ ਲੁਕਦੀਆਂ ਫਿਰਦੀਆਂ ਨੇ, ਪੈਰੀ ਝਾਂਜਰਾਂ ਪਾਈਆਂ ਲੁਕਦੀਆਂ ਫਿਰਦੀਆਂ ਨੇ, ਪੈਰੀ ਝਾਂਜਰਾਂ ਪਾਈਆਂ ਲੁਕਦੀਆਂ ਪੈਰੀਂ ਝਾਂਜਰਾਂ ਪਾਈਆਂ ਲੱਗਦੀਆਂ ਫਿਰਦੀਆਂ ਨੇ।
ਹੁਮ ਕੇ ਆਇਆ ਮੇਲ,
ਮਹਮਾ ਕੇ ਆਇਆ ਮੇਲ।
ਮਾਮੀ ਨਖਰੋ ਚੜ ਗਈ ਡੇਕ,
ਮਾਮੀ ਨਖਰੋ ਚੜ ਗਈ ਡੇਕ।
ਨਾਲੇ ਮਾਸੀ ਚੜ ਗਈ ਡੇਕ,
ਨਾਲੇ ਮਾਸੀ ਚੜ ਗਈ ਡੇਕ।
ਟੁੱਟ ਗਿਆ ਟਾਹਣਾ ਆ ਗਈ ਹੇਠ,
ਟੁੱਟ ਗਿਆ ਟਾਹਣਾ ਆ ਗਈ ਹੇਠ।
ਏ ਆ
ਏ ਆ।
ਬੋਚੋ ਬੋਚੋ ਵੇ ਮੁੰਡਿਓ,
ਚੱਕ ਲੋ ਬੋਚੋ ਵੇ ਮੁੰਡਿਓ,
ਚੱਕ ਲੋ ਚੱਕ ਲੋ ਵੇ ਛੜਿਓ,
ਬੋਚੋ ਬੋਚੋ ਵੇ ਛੜਿਓ, ਚੱਕ ਲੋ ਚੱਕ ਲੋ ਵੇ ਛੜਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਛੜਿਓ, ਬੋਚੋ ਬੋਚੋ ਵੇ ਛੜਿਓ, ਚੱਕ ਲੋ ਚੱਕ ਲੋ ਵੇ ਛੜਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਛੜਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਛੜਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਛੜਿਓ।
ਬਈ ਵਿਹੜੇ ਦੇ ਵਿੱਚ ਮਾਸੀ ਆ ਗਈ,
ਵਿਹੜੇ ਦੇ ਵਿੱਚ ਮਾਸੀ ਆ ਗਈ।
ਅਸੀਂ ਬਿਠਾ ਲਈ ਕੱਤਣ ਨੂੰ,
ਅਸੀਂ ਬਿਠਾ ਲਈ ਕੱਤਣ ਨੂੰ।
ਨੱਚ ਨੱਚ ਵਿਹੜਾ
ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ ਪੱਟਣ ਨੂੰ, ਨੱਚ ਨੱਚ ਵਿਹੜਾ।
ਬੈਠੀਆਂ ਦੇ ਟੁੱਟ ਜਾਣ ਗੋਡੇ, ਖੜੀਆਂ ਦਾ ਰੱਬ ਰਾਖਾ।
ਬੈਠੀਆਂ ਦੇ ਟੁੱਟ ਜਾਣ ਗੋਡੇ, ਖੜੀਆਂ ਦਾ ਰੱਬ ਰਾਖਾ। ਬੈਠੀਆਂ ਦੇ ਟੁੱਟ ਜਾਣ ਗੋਡੇ, ਖੜੀਆਂ ਦਾ ਰੱਬ ਰਾਖਾ। ਬੈਠੀਆਂ ਦੇ ਟੁੱਟ ਜਾਣ ਗੋਡੇ, ਖੜੀਆਂ ਦਾ ਰੱਬ ਰਾਖਾ।
ਬੱਗੀ ਬੱਗੀ ਕਣਕ ਦੁਆਬੇ ਦੀ,
ਬਾਗੀ ਬਾਗੀ ਕਣਕ ਦੁਆਬੇ ਦੀ।
ਆ ਨਾਨਕੀਆਂ ਨੂੰ ਕਹਿੰਦੀਆਂ ਕਿਵੇਂ ਕੁਰਸੀਆਂ ਮੱਲੀਆਂ ਨੇ, ਤੋੜਨ ਲੱਗੀਆਂ ਕੁਰਸੀਆਂ। ਨੀ ਬੱਗੀ ਬੱਗੀ ਕਣਕ ਦੁਆਬੇ ਦੀ,
ਨੀ ਬਾਗੀ ਬਾਗੀ ਕਣਕ ਦੁਆਬੇ ਦੀ।
ਜਿਹੜੀ ਗਿੱਧਾ ਨਾ ਪਾਵੇ ਰੰਨ
ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ, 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 ਜਿਹੜੀ ਗਿੱਧਾ ਨਾ ਪਾਵੇ ਰੰਨ।
ਨਾਨਕੇ ਆਏ ਨੇ ਜੀ,
ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਆਏ ਨੇ, ਨਾਨਕੇ ਆਏ ਨੇ।
ਕੀ ਕੁਛ ਲਿਆਏ ਨੇ ਜੀ,
ਕੀ ਕੁਛ ਲਿਆਏ ਨੇ, ਕੀ ਕੁਛ ਲਿਆਏ ਨੇ ਜੀ, ਕੀ ਕੁਛ ਲਿਆਏ ਨੇ, ਕੀ ਕੁਛ ਲਿਆਏ ਨੇ ਜੀ, ਕੀ ਕੁਛ ਲਿਆਏ ਨੇ।
ਲਿਆਏ ਬੋਕ ਦੀਆਂ ਟੰਗਾਂ,
ਮੈਂ ਕਿਹਾ ਲਿਆਏ ਬੋਕ ਦੀਆਂ ਟੰਗਾਂ।
ਵਿੱਚ ਸ਼ਰੀਕੇ ਦੇ,
ਵਿੱਚ ਸ਼ਰੀਕੇ ਦੇ,
ਭੋਰਾ ਭੋਰਾ ਵੰਡਾ ਨੀ,
ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਵੰਡਾ, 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 ਵਿੱਚ ਸ਼ਰੀਕੇ ਦੇ, ਭੋਰਾ
ਵੰਡੋ
ਪੋਰਾ ਪੋਰਾ ਵੰਡੋ
ਗਿੱਧਾ ਮੱਚੇ ਮੱਚੇ,
ਗਿੱਧਾ ਮੱਚੇ ਮੱਚੇ,
ਅੱਡੀ ਤਾੜੀਆਂ ਦੇ ਨਾਲ।
ਗਿੱਧਾ ਮੱਚੇ ਮੱਚੇ, ਅੱਡੀ ਤਾੜੀਆਂ ਦੇ ਨਾਲ। ਗਿੱਧਾ ਮੱਚੇ ਮੱਚੇ, ਅੱਡੀ ਤਾੜੀਆਂ ਦੇ ਨਾਲ।
ਨੀ ਪਟੋਲਾ ਨੱਚਦਾ,
ਨੀ ਪਟੋਲਾ ਨੱਚਦਾ,
ਨੀ ਜਵਾਨੀ ਵਾਲਾ
ਨੀ ਪਟੋਲਾ ਨੱਚਦਾ, ਨੀ ਜਵਾਨੀ ਵਾਲੇ ਜੋਰ। ਨੀ ਪਟੋਲਾ ਨੱਚਦਾ, ਨੀ ਜਵਾਨੀ ਵਾਲੇ ਜੋਰ। ਨੀ ਪਟੋਲਾ ਨੱਚਦਾ, ਨੀ ਜਵਾਨੀ ਵਾਲੇ ਜੋਰ। ਨੀ ਪਟੋਲਾ ਨੱਚਦਾ, ਨੀ ਜਵਾਨੀ ਵਾਲੇ ਜੋਰ।
ਪਾਵੇ ਪਾਵੇ ਪਾਵੇ,
ਪਾਵੇ ਪਾਵੇ ਪਾਵੇ।
ਮੈਂ ਕਿਹਾ ਪਾਵੇ ਪਾਵੇ ਪਾਵੇ।
ਨੀ ਮੈਂ ਕਿਹਾ ਪਾਵੇ ਪਾਵੇ ਪਾਵੇ।
ਬੁੜੀਏ ਸੁੱਖ ਬੱਕਰਾ,
ਬੁੜੀਏ ਸੁੱਖ ਬੱਕਰਾ,
ਫੇਰ ਜਵਾਨੀ ਆਵੇ।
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 ਬੁੜੀਏ ਸੁੱਖ ਬੱਕਰਾ।
ਮੈਂ ਕਿਹਾ ਦੌਣੀ ਦੌਣੀ ਦੌਣੀ।
ਮੈਂ ਕਿਹਾ ਦੌਣੀ ਦੌਣੀ ਦੌਣੀ।
ਨੀ ਹੁਣ ਭਾਵੇਂ ਹਾਥੀ ਸੁੱਖ ਲੈ,
ਨੀ ਹੁਣ ਭਾਵੇਂ ਹਾਥੀ ਸੁੱਖ ਲੈ।
ਨੀ ਬੱਕਰਾ ਤਾਂ ਇੰਨਾ ਕੁ ਹੁੰਦਾ। ਅਮਰੀਕਾ ਤੋਂ ਆਈ ਆ। ਆ ਬੁੜੀ ਨੂੰ ਸ਼ਰਮ ਦਾ ਘਾਟਾ ਦੇ ਦੱਸੇ। ਰੁਪਈਆ 100 ਕੁੜੇ, 100 ਡਾਲਰ ਦੰਦੀ ਕਿਤੇ ਸਵਾਦ ਆ ਜਾਂਦਾ। ਓਹੋ, ਦੌਣੀ ਦੌਣੀ ਦੌਣੀ, ਨੀ ਹੁਣ ਭਾਵੇਂ ਹਾਥੀ ਸੁੱਖ ਲੈ,
ਨੀ ਹੁਣ ਭਾਵੇਂ ਹਾਥੀ ਸੁੱਖ ਲੈ।
ਬੇਬੇ ਹੁਣ ਨੀ ਜਵਾਨੀ ਥਿਉਣੀ।
ਹੁਣ ਭਾਵੇਂ ਹਾਥੀ ਸੁੱਖ ਲੈ,
ਬੇਬੇ ਹੁਣ ਨਾ ਜਵਾਨੀ ਥਿਉਣੀ।
ਹੁਣ ਭਾਵੇਂ ਹਾਥੀ ਸੁੱਖ ਲੈ,
ਬੇਬੇ ਹੁਣ ਨਾ ਜਵਾਨੀ ਥਿਉਣੀ। ਨੀ ਹੁਣ ਭਾਵੇਂ ਹਾਥੀ ਸੁੱਖ ਲੈ।
ਬੇਬੇ ਹੁਣ ਨਾ ਜਵਾਨੀ ਥਿਉਣੀ।
ਨੀ ਹੁਣ ਭਾਵੇਂ ਹਾਥੀ।